ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਇੰਦਰਪ੍ਰੀਤ ਕੌਰ।
ਕੀ ਦਿੱਕਤ ਆ ਗਈ ਸੀ? ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਮੈਡੀਸਨ ਲਈ ਹੈ ਜੀ?
ਮੈਨੂੰ ਐਕਚੁਅਲੀ ਨਾ ਛਿੱਕਾਂ ਦੀ ਪ੍ਰੋਬਲਮ ਸੀ, ਜਿਵੇਂ ਜ਼ੁਕਾਮ ਰਹਿੰਦਾ ਸੀ, ਨੱਕ ਬੰਦ ਰਹਿੰਦਾ ਸੀ, ਸਾਹ ਦੀ ਬੜੀ ਦਿੱਕਤ ਆਉਂਦੀ ਸੀ ਮੈਨੂੰ ਤੇ ਮੈਂ ਕਾਫੀ ਜਗ੍ਹਾ ਦਵਾਈਆਂ ਖਾਧੀਆਂ, ਬਟ ਮੈਨੂੰ ਕਿਤੋਂ ਆਰਾਮ ਨਹੀਂ ਲੱਗਿਆ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਡਾਕਟਰ ਸ਼ਾਰਦਾ ਜੀ ਕੋਲ ਜਾਓ ਤੇ ਫਿਰ ਮੈਂ ਉਹਨਾਂ ਕੋਲ ਗਈ ਤੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਟ੍ਰੀਟਮੈਂਟ ਕੀਤਾ। 4-5 ਮਹੀਨੇ ਮੇਰੀ ਦਵਾਈ ਚੱਲੀ ਪ੍ਰੋਪਰ ਤੇ ਦਵਾਈ ਪ੍ਰੋਪਰ ਆਯੁਰਵੈਦਿਕ ਹੈ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਅੱਜ ਮੈਂ ਬਿਲਕੁਲ ਤੰਦਰੁਸਤ ਹਾਂ ਕਿ ਮੈਨੂੰ ਇਹੋ ਜਿਹੀ ਹੁਣ ਕੋਈ ਦਿੱਕਤ ਨਹੀਂ ਹੈਗੀ। ਪਹਿਲਾਂ ਮੈਨੂੰ ਸਾਹ 'ਚ ਦਿੱਕਤ ਆਉਂਦੀ ਸੀ, ਡਸਟ allergy ਹੁੰਦੀ ਸੀਗੀ, ਮੈਂ ਕਿ ਹੁਣ ਮੈਂ ਪ੍ਰੋਪਰ ਸੈੱਟ ਹਾਂ।
ਤੇ ਤੁਹਾਨੂੰ ਕੋਈ ਪਰਹੇਜ਼ ਵੀ ਦੱਸੇ ਸੀ ਡਾਕਟਰ ਸਾਹਿਬ ਨੇ?
ਹਾਂਜੀ, ਮੈਨੂੰ ਡਾਕਟਰ ਸਾਹਿਬ ਨੇ ਪਰਹੇਜ਼ ਦੱਸੇ ਸੀਗੇ ਤੇ ਉਹ ਮੈਂ ਜਿੱਦਾਂ ਜਿੱਦਾਂ ਉਹਨਾਂ ਨੇ ਮੈਨੂੰ ਕਿਹਾ, ਮੈਂ ਉੱਦਾਂ ਉੱਦਾਂ ਕਰੀ ਗਈ ਤੇ ਅੱਜ ਮੈਂ ਬਿਲਕੁਲ ਫਿੱਟ ਹਾਂ।
ਤੇ ਯੋਗਾ ਵਗੈਰਾ ਵੀ ਕੁਝ ਦੱਸਦੇ ਆ?
ਹਾਂਜੀ।
ਅੱਛਾ ਜੀ, ਯੋਗਾ ਵੀ ਕਰਿਆ, ਪਰਹੇਜ਼ ਵੀ ਕਰੇ ਤੇ ਤੁਹਾਡੀ 4-5 ਮਹੀਨੇ ਦੀ ਮੈਡੀਸਨ ਨੇ ਤੁਹਾਨੂੰ ਬਿਲਕੁਲ ਠੀਕ ਕਰ ਦਿੱਤਾ।
ਬਿਲਕੁਲ ਠੀਕ ਕਰਤਾ ਜੀ।
ਹੁਣ ਛਿੱਕਾਂ ਬਿਲਕੁਲ ਨਹੀਂ ਆਉਂਦੀਆਂ?
ਨਹੀਂ, ਬਿਲਕੁਲ ਨਹੀਂ ਜੀ।
ਸਹੀ?
ਬਿਲਕੁਲ ਜੀ, ਜਿਵੇਂ ਮੈਂ ਮੂੰਹ ਢੱਕੇ ਬਿਨਾਂ ਮੈਂ ਜਾ ਹੀ ਨਹੀਂ ਸਕਦੀ ਸੀਗੀ ਬਾਹਰ।
ਅੱਛਾ, ਬਹੁਤ ਜ਼ਿਆਦਾ ਪ੍ਰੋਬਲਮ ਸੀ ਫਿਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਬਿਲਕੁਲ ਐਨ ਨਾਰਮਲ ਹੋ ਕੇ ਘੁੰਮ ਰਹੇ ਹੋ ਨਾ?
ਬਹੁਤ ਜ਼ਿਆਦਾ ਪ੍ਰੋਬਲਮ ਸੀ। ਹਾਂਜੀ, ਬਿਲਕੁਲ। ਤੇ ਮੈਂ ਬਾਕੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ, ਜੇ ਉਹਨਾਂ ਨੂੰ ਕੋਈ ਇਹੋ ਜਿਹੀ ਕੋਈ ਦਿੱਕਤ ਆ ਤਾਂ ਡਾਕਟਰ ਕੋਲ ਆਉਣ, ਡਾਕਟਰ ਸ਼ਾਰਦਾ ਜੀ ਕੋਲ, ਤੇ ਆਪਣਾ ਟ੍ਰੀਟਮੈਂਟ ਲੈਣ ਤੇ ਬਿਲਕੁਲ ਆਯੁਰਵੈਦਿਕ ਤਰੀਕੇ ਨਾਲ ਇਲਾਜ ਹੁੰਦਾ ਵਾ, ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਤੁਸੀਂ ਪਲੀਜ਼ ਇੱਕ ਵਾਰੀ ਵਿਜ਼ਿਟ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ।